So hello guys, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਸਾ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ, ਮਾਈ YouTube family ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਸਪੋਰਟ ਕਰਦੇ ਨੇ, ਲਾਈਕ ਕਮੈਂਟ ਕਰਦੇ ਨੇ। So thank you so much. ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ ਦੀ ਵੀਡੀਓ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ weight weight ਦਾ ਬਹੁਤ ਅੱਜ ਕੱਲ੍ਹ ਪ੍ਰੋਬਲਮ ਚੱਲਦੀ ਪਈ ਹੈ ਕਿ ਜਿਨ੍ਹਾਂ ਦਾ weight ਜ਼ਿਆਦਾ ਹੈ ਉਹਨਾਂ ਨੂੰ ਕੋਈ ਨਾ ਕੋਈ ਦਿੱਕਤ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਅਤੇ ਕਾਫੀ ਲੋਕ ਮੈਡੀਸਿਨ ਵਗੈਰਾ ਯੂਜ਼ ਕਰਦੇ ਨੇ ਅਤੇ ਉਹਦੇ ਨਾਲ ਮਤਲਬ ਉਹਨਾਂ ਨੂੰ ਕੋਈ ਵੀ ਬੈਨੀਫਿਟ ਨਹੀਂ ਮਿਲਦਾ ਜਾਂ ਉਹਨਾਂ ਨੂੰ ਕੋਈ ਵੀ ਉਹਦੇ ਨਾਲ ਰਿਜ਼ਲਟ ਨਹੀਂ ਮਿਲਦਾ। ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ weight loss ਬਾਰੇ। ਅਤੇ ਤੁਸੀਂ weight loss ਕਰਨ ਲਈ ਤੁਸੀਂ ਕੀ ਕਰਨਾ ਹੈ, ਜੀਰਾ ਲੈ ਲੈਣਾ ਹੈ ਅਤੇ ਜਿਹੜੀ ਦਾਲਚੀਨੀ ਹੁੰਦੀ ਹੈ, ਸੋ ਉਹਨੂੰ ਲੈ ਲੈਣਾ ਹੈ ਤੁਸੀਂ। ਅਤੇ ਸੋ ਇੱਥੇ ਮੈਂ ਦਾਲਚੀਨੀ ਲਈ ਹੈ ਅਤੇ ਜੀਰਾ ਲਿਆ ਅਤੇ ਇੱਕ ਗਲਾਸ ਮੈਂ ਕੱਚ ਦੇ ਗਲਾਸ ਸੀ ਦੇ ਵਿੱਚ ਪਾਣੀ ਪਾਇਆ ਇੱਕ ਪੂਰਾ। ਅਤੇ ਇਹਨੂੰ ਆਪਾਂ ਇੱਕ ਗਲਾਸ ਨੂੰ ਆਪਾਂ ਉਬਾਲਾਂਗੇ ਤਾਂ ਅੱਧਾ ਗਲਾਸ ਰਹਿਣ ਦੇਣਾ ਹੈ ਆਪਾਂ, ਅਤੇ ਸਾਰਾ ਨਹੀਂ, ਮਤਲਬ ਪੂਰਾ ਫੁੱਲ ਨਹੀਂ ਰੱਖਣਾ ਗਲਾਸ, ਇਹਨੂੰ ਆਪਾਂ ਰਿੰਨ੍ਹਣਾ ਹੈ ਚੰਗੀ ਤਰ੍ਹਾਂ। ਸੋ ਤੁਸੀਂ ਕੀ ਕਰਨਾ ਹੈ, ਤੁਸੀਂ ਇਹਦੇ ਵਿੱਚ ਪਹਿਲਾਂ ਪਾਉਣਾ ਹੈ ਜੀਰਾ। ਸੋ ਮੈਂ ਇਹ ਜਿਹੜਾ ਵਾਟਰ ਲਿਆ ਸੀ, ਇਹ ਮੈਂ ਗੈਸ ਦੇ ਉੱਪਰ ਰੱਖ ਦਿੱਤਾ ਹੈ ਅਤੇ ਇਹਦੇ ਵਿੱਚ ਮੈਂ ਪਾਇਆ ਜੀਰਾ ਅਤੇ ਤੁਸੀਂ ਦੇਖ ਸਕਦੇ ਹੋ ਜੀਰਾ ਪਾਇਆ ਹੈ। ਅਤੇ ਜਿਵੇਂ ਵੀ ਤੁਸੀਂ ਜਿੰਨਾ ਵੀ ਗਲਾਸ ਪੀਣਾ ਚਾਹੁੰਦੇ, ਦੋ ਜਾਂ ਇੱਕ, ਤਾਂ ਵੈਸੇ ਤਾਂ ਮੋਰਨਿੰਗ ਦੇ ਟਾਈਮ ਤੁਸੀਂ ਨੰਨੇ ਪੇਟ ਹੀ ਇਹਨੂੰ ਕੁਛ ਬਿਨਾਂ ਖਾਣ ਤੋਂ ਸਵੇਰੇ ਸਵੇਰੇ ਤੁਸੀਂ ਇਹਨੂੰ ਯੂਜ਼ ਕਰਨਾ ਹੈ। ਅਤੇ ਜੀਰੇ ਦੇ ਨਾਲ ਆਪਾਂ ਪਾਵਾਂਗੇ ਦਾਲਚੀਨੀ, ਅਤੇ ਦਾਲਚੀਨੀ ਨੂੰ ਆਪਾਂ ਇੱਦਾਂ ਸਾਬਤ ਨਹੀਂ ਸੁੱਟਣਾ ਹੈਗਾ। ਅਤੇ ਇਹਨੂੰ ਆਪਾਂ ਕੀ ਕਰਨਾ ਹੈ, ਤੁਸੀਂ ਇਹਨੂੰ ਪਾਊਡਰ ਵੀ ਨਹੀਂ ਬਣਾਉਣਾ ਹੈਗਾ। ਤੁਸੀਂ ਕੀ ਕਰਨਾ, ਇਹਨੂੰ ਸਿਰਫ ਟੁਕੜਿਆਂ ਦੇ ਵਿੱਚ ਹੀ ਤੋੜਨਾ, ਛੋਟੇ ਛੋਟੇ ਟੁਕੜੇ ਕਰ ਲੈਣੇ ਆ ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਗੈਸ ਦੇ ਉੱਪਰ ਉਹਦੇ ਵਿੱਚ ਪਾਣੀ ਦੇ ਵਿੱਚ ਪਾ ਦੋਗੇ ਅਤੇ ਇਹਦੇ ਨਾਲ ਤੁਹਾਡਾ weight loss ਬਹੁਤ ਜਲਦੀ ਹੀ ਘੱਟ ਹੋਏਗਾ। ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ weight ਘੱਟ ਹੋ ਜਾਏਗਾ। ਅਤੇ ਬਾਕੀ ਇਹ ਆ ਕਿ ਤੁਸੀਂ ਇਹਨੂੰ ਜਲਦੀ, ਇਹ ਨਹੀਂ ਆ ਕਿ ਤੁਸੀਂ ਇਹਨੂੰ ਬਸ ਇੱਕ ਉਬਾਲੇ ਦੇ ਉੱਪਰ ਹੀ ਇਹਨੂੰ ਬਸ ਉਤਾਰ ਲੈਣਾ, ਨਹੀਂ ਜੀ, ਤੁਸੀਂ ਇਹਨੂੰ ਚੰਗੀ ਤਰ੍ਹਾਂ ਰਿੰਨਣ ਦੇਣਾ ਹੈ, ਰਿੱਝਣ ਦੇਣਾ ਹੈ, ਉਸ ਤੋਂ ਬਾਅਦ ਤੁਸੀਂ ਇਹਨੂੰ ਨੀਚੇ ਉਤਾਰਨਾ ਹੈ। ਸੋ ਇਹਦੇ ਫਾਇਦੇ ਵੀ ਬਹੁਤ ਆ, ਕਿਉਂਕਿ ਸਰਦੀ ਜ਼ੁਕਾਮ ਤੋਂ ਛੁਟਕਾਰਾ ਮਿਲਦਾ ਇਹਨੂੰ ਇਹਦੇ ਦੇ ਇਹਦੇ ਨਾਲ, ਅਤੇ ਨੀਂਦ ਦੀ ਕਮੀ ਵੀ ਦੂਰ ਹੁੰਦੀ ਆ ਅਤੇ ਕਬਜ਼ ਤੋਂ ਵੀ ਛੁਟਕਾਰਾ ਮਿਲਦਾ ਹੈ। ਜਿਨ੍ਹਾਂ ਨੂੰ ਕਬਜ਼ ਵਗੈਰਾ ਵਾ, ਉਹਨਾਂ ਤੋਂ ਵੀ ਇਸ ਚੀਜ਼ ਦੇ ਪੀਣ ਦੇ ਨਾਲ ਛੁਟਕਾਰਾ ਮਿਲਦਾ ਹੈ। ਅਤੇ ਗੈ ਜਿਨ੍ਹਾਂ ਨੂੰ ਗੈਸ ਦੀ ਪ੍ਰੋਬਲਮ ਆ, ਉਹਨਾਂ ਨੂੰ ਗੈਸ ਦੀ ਸਮੱਸਿਆ ਵੀ ਇਹਦੇ ਨਾਲ ਦੂਰ ਹੁੰਦੀ ਆ ਅਤੇ ਸਰੀਰ ਦੇ ਜਿਹੜੇ ਫੈਟ ਜਮ੍ਹਾਂ ਹੁੰਦੀ ਆ, ਉਹ ਵੀ ਇਹਦੇ ਨਾਲ ਹਟ ਜਾਂਦੀ ਹੈ, ਦੂਰ ਹੋ ਜਾਂਦੀ ਹੈ ਅਤੇ ਇਹਦੇ ਨਾਲ ਭਾਰ ਤਾਂ ਬਹੁਤ ਜਲਦੀ ਘੱਟਦਾ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਇਹ ਅਨੀਮੀਆ ਜਿਹੜਾ ਵਾ, ਇਹ ਵੀ ਮਤਲਬ ਸਹੀ ਰਹਿੰਦਾ ਇਹਦੇ ਨਾਲ, ਅਤੇ ਪੰਚ ਜਿਹੜਾ ਪਾਚਨ ਤੰਤਰ ਆ ਸਾਡਾ, ਉਹ ਵੀ ਮਜ਼ਬੂਤ ਰਹਿੰਦਾ ਹੈ। ਅਤੇ ਇਹਦੇ ਨਾਲ ਜਿਹੜੇ ਸਾਡੇ ਇਮਿਊਨਿਟੀ ਸਿਸਟਮ ਹੁੰਦੇ ਆ, ਉਹ ਵਧਾ ਵਧਾਏ ਜਾਂਦੇ ਨੇ ਅਤੇ ਇਸ ਦੇ ਵਿੱਚ ਆਪਾਂ ਇਹਦੇ ਵਿੱਚ ਪਾਏ ਜਾਂਦੇ ਆ ਵਿਟਾਮਿਨ ਵਨ, ਵਿਟਾਮਿਨ ਥ੍ਰੀ ਅਤੇ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਵਿਟਾਮਿਨ ਵਨ, ਵਿਟਾਮਿਨ ਥ੍ਰੀ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਸੋ ਤੁਸੀਂ ਇਹਨੂੰ ਤੁਸੀਂ ਤਿੰਨ ਦਿਨ ਲਗਾਤਾਰ ਪੀ ਕੇ ਦੇਖੋ, ਪੰਦਰਾਂ ਦਿਨ ਲਗਾਤਾਰ ਪੀ ਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਇਹਦਾ ਰਿਜ਼ਲਟ ਮਿਲੇਗਾ। ਸੋ ਤੁਸੀਂ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੈ, ਜਦੋਂ ਅੱਧੀ ਗਲਾਸੀ ਰਹਿ ਜਾਏਗੀ ਪਾਣੀ ਦੀ ਅਤੇ ਤੁਸੀਂ ਇਹਨੂੰ ਫਿਰ ਉਤਾਰ ਲੈਣਾ। ਇਹ ਬਹੁਤ ਵਧੀਆ ਡਰਿੰਕ ਆ। ਸੋ ਇਹ ਇਸ ਡਰਿੰਕ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਇਸ ਕਰਕੇ ਦੇ ਰਹੀ ਹਾਂ ਕਿਉਂਕਿ ਮੈਂ ਬਹੁਤ ਭੈਣਾਂ ਦੇ weight ਬਾਰੇ ਸੁਣਦੀ ਹਾਂ ਅਤੇ ਕਈਆਂ ਭਰਾਵਾਂ ਦੇ ਵੀ weight ਬਹੁਤ ਹੁੰਦੇ ਆ ਅਤੇ ਬਹੁਤ ਸਾਰੀ ਮੈਡੀਸਿਨ ਵਗੈਰਾ ਖਾ ਕੇ ਥੱਕ ਚੁੱਕੇ ਨੇ ਅਤੇ ਪਰ ਫਰਕ ਨਹੀਂ ਪੈਂਦਾ ਹੈਗਾ। ਸੋ ਤੁਸੀਂ ਇਸ ਡਰਿੰਕ ਦਾ ਇਸਤੇਮਾਲ ਕਰੋਗੇ ਤਾਂ ਤੁਹਾਨੂੰ ਜਲਦੀ ਹੀ ਫਰਕ ਪਏਗਾ। ਤੁਸੀਂ ਜ਼ਰੂਰ ਇਸਤੇਮਾਲ ਕਰਕੇ ਦੇਖਿਓ, ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਇਹਦਾ ਮਿਲ ਜਾਏਗਾ। ਅਤੇ ਇਹਨੂੰ ਤੁਸੀਂ ਕੀ ਕਰਨਾ, ਇਹਨੂੰ ਤੁਸੀਂ ਇਹਦਾ ਮੈਂ ਤੁਹਾਨੂੰ ਪੀਣ ਦਾ ਵੀ ਦੱਸਣੀ ਆ ਕਿ ਤੁਸੀਂ ਮੋਰਨਿੰਗ ਟਾਈਮ ਚਾਹ ਪਾਣੀ ਕੁਛ ਵੀ ਪੀਣ ਤੋਂ ਪਹਿਲਾਂ ਤੁਸੀਂ ਇਹਨੂੰ ਪੀਣਾ ਹੈ। ਅਤੇ ਇਹਨੂੰ ਪੀ ਇਹਨੂੰ ਹੁਣ ਆਪਾਂ ਕੀ ਕਰਨਾ, ਸੋ ਆਪਾਂ ਅੱਧੀ ਗਲਾਸੀ ਰਹਿ ਚੁੱਕੀ ਹੈ, ਸੋ ਆਪਾਂ ਇਹਨੂੰ ਕੀ ਕਰਨਾ, ਇੱਕ ਪੌਣੀ ਲੈਣੀ ਆ ਅਤੇ ਉਹ ਗਲਾਸੀ ਦੇ ਵਿੱਚ ਆਪਾਂ ਇਹਨੂੰ ਪੁਣ ਲਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਗਲਾਸੀ ਦੇ ਵਿੱਚ ਪੁਣ ਲਾਂਗੀ। ਸੋ ਅੱਧੀ ਗਲਾਸੀ ਹੋ ਚੁੱਕੀ ਆ ਅਤੇ ਇਹਦੇ ਵਿੱਚ ਤੁਸੀਂ ਚਾਹੋ, ਇਹਦੇ ਵਿੱਚ ਕੋਈ ਖੰਡ, ਕੁਛ ਲੂਣ, ਕੁਛ ਨਹੀਂ ਪਾਉਣਾ ਹੈਗਾ। ਇਹ ਸਿਰਫ ਇੱਦਾਂ ਹੀ ਜਿਵੇਂ ਗ੍ਰੀਨ ਟੀ ਹੁੰਦੀ ਆ, ਇਹ ਇਸ ਤਰੀਕੇ ਦੇ ਨਾਲ ਬਣਦੀ ਹੈ। ਸੋ ਤੁਸੀਂ ਇੱਦਾਂ ਬਣਾ ਕੇ ਇਹਦੇ ਵਿੱਚ ਤੁਸੀਂ ਚਾਹੋ ਤਾਂ ਨਿੰਬੂ ਨਿੰਬੂ ਦਾ ਸੱਤ ਪਾ ਸਕਦੇ ਹੋ, ਨਿੰਬੂ ਮਤਲਬ ਨਿੰਬੂ ਨਿਚੋੜ ਕੇ ਪਾ ਸਕਦੇ ਹੋ ਪਾਣੀ ਨਿੰਬੂ ਦਾ। ਅਤੇ ਜੇ ਨਿੰਬੂ ਤੁਹਾਨੂੰ ਸੂਟ ਵਗੈਰਾ ਨਹੀਂ ਕਰਦਾ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ, ਕੋਈ ਗੱਲ ਨਹੀਂ, ਤੁਸੀਂ ਇਵੇਂ ਵੀ ਇਹਦਾ ਇਸਤੇਮਾਲ ਕਰ ਸਕਦੇ ਹੋ। ਪਰ ਤੁਸੀਂ ਪੰਦਰਾਂ ਦਿਨ ਲਗਾਤਾਰ ਇਹਨੂੰ ਪੀ ਕੇ ਦੇਖੋ। ਚਾਹ ਤੁਸੀਂ ਦੋ ਤਿੰਨ ਘੰਟੇ ਬਾਅਦ ਵਿੱਚ ਹੀ ਚਾਹ ਪੀਣੀ ਆ, ਉਸ ਤੋਂ ਪਹਿਲਾਂ ਕੁਛ ਨਹੀਂ ਖਾਣਾ ਹੈਗਾ, ਇਹਨੂੰ ਸਿਰਫ ਪੀਣਾ। ਅਤੇ ਸੋ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਆ। ਸੋ ਤੁਸੀਂ ਜੇ ਮੇਰੀ ਵੀਡੀਓ ਅੱਜ ਦੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਹੋਰ ਵੀ ਭੈਣਾਂ ਤੱਕ, ਵੀਰਾਂ ਤੱਕ ਇਹ ਵੀਡੀਓ ਪਹੁੰਚਾਓ ਤਾਂ ਕਿ ਉਹਨਾਂ ਦਾ ਵੀ ਜਿਹੜਾ weight ਜ਼ਿਆਦਾ ਹੈ ਉਹ ਆਪਣੇ weight ਨੂੰ ਕੰਟਰੋਲ ਕਰ ਸਕਣ। ਅਤੇ ਸੋ ਇਹ ਸ਼ੂਗਰ ਵਗੈਰਾ ਵਾਸਤੇ ਵੀ ਬਹੁਤ ਵਧੀਆ ਵਾ। ਅਤੇ ਸੋ ਆਹ ਦੇਖ ਸਕਦੇ ਹੋ ਤੁਸੀਂ, ਮੈਂ ਵੀ ਇਹਨੂੰ ਪੀ ਲੈਂਦੀ ਹਾਂ ਵਿੱਚੋਂ, ਕਿਉਂਕਿ ਵੈਸੇ ਤਾਂ ਮੇਰਾ weight ਬਹੁਤ ਵਧੀਆ ਵਾ ਅਤੇ ਜ਼ਿਆਦਾ ਨਹੀਂ ਹੈਗਾ, ਅਤੇ ਪਰ ਜਦੋਂ ਜ਼ਿਆਦਾ ਮਾੜਾ ਮੋਟਾ ਜਦੋਂ ਮੈਨੂੰ ਜਾਪਦਾ ਕਿ ਜ਼ਿਆਦਾ ਹੋ ਗਿਆ, ਫਿਰ ਮੈਂ ਇਹਦਾ ਯੂਜ਼।
ਸੋ ਗਾਇਸ, ਅੱਜ ਆਪਾਂ ਤੁਹਾਨੂੰ ਇੱਕ ਡਰਿੰਕ ਬਾਰੇ ਜਾਣਕਾਰੀ ਦਿੱਤੀ ਹੈ ਜਿਹੜੀ weight loss ਕਰ ਸਕਦੀ ਹੈ ਤੇ ਜਿਹਦੇ ਨਾਲ ਜਲਦੀ ਜਲਦੀ weight ਘੱਟ ਹੁੰਦਾ ਹੈ। ਮੇਰੀਆਂ ਬਹੁਤ ਭੈਣਾਂ ਵੀ ਪਰੇਸ਼ਾਨ ਨੇ, ਮੇਰੇ ਵੀਰ ਵੀ ਪਰੇਸ਼ਾਨ ਹੁੰਦੇ ਨੇ ਕਿ weight ਜਿਨ੍ਹਾਂ ਦੇ ਜ਼ਿਆਦਾ ਹੋ ਜਾਂਦੇ ਆ, ਉਹਨਾਂ ਦੇ ਘੱਟ ਵੀ ਟਾਈਮ ਲਾ ਕੇ ਹੁੰਦੇ ਆ, ਤੇ ਬਹੁਤ ਸਾਰੀਆਂ ਮੈਡੀਸਿਨਾਂ ਵੀ ਉਹਨਾਂ ਨੇ ਟਰਾਈ ਕਰ ਚੁੱਕੇ ਆ, ਪਰ ਮੈਡੀਸਿਨਾਂ ਨਾਲ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਮੈਡੀਸਿਨਾਂ ਦੇ ਨਾਲ ਸਰੀਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੀ ਕ੍ਰੀਏਟ ਹੁੰਦੀ ਆ। ਤੇ ਤੁਸੀਂ ਇਹ ਡਰਿੰਕ ਤੁਸੀਂ ਡੇਲੀ, ਇਹ ਡਰਿੰਕ ਬਹੁਤ ਵਧੀਆ ਵਾ। ਤੇ ਹੋਰ ਵੀ ਇਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇ ਦਿੱਤੀ ਆ ਵੀਡੀਓ ਦੇ ਵਿੱਚ ਕਿ ਇਹਦੇ ਨਾਲ ਇਹਦੇ ਕੀ ਫਾਇਦੇ ਨੇ। ਸੋ ਤੁਸੀਂ ਪੰਦਰਾਂ ਦਿਨ ਇਹਨੂੰ ਯੂਜ਼ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਮਿਲ ਜਾਏਗਾ।
ਤੇ ਸੋ ਤੁਸੀਂ ਮੇਰੀਆਂ ਸੋ ਮੇਰੇ ਭੈਣਾਂ, ਮੇਰੇ ਵੀਰ ਜਿਹੜੇ ਵੀ ਮੇਰੀ ਵੀਡੀਓ ਵਾਚ ਕਰਦੇ ਆ, ਦੇਖਦੇ ਆ, ਤੇ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਵੀ weight ਤੋਂ ਜ਼ਿਆਦਾ ਪਰੇਸ਼ਾਨ ਨੇ, ਸੋ ਉਹਨਾਂ ਨੂੰ ਇਹ ਵੀਡੀਓ ਪਹੁੰਚ ਜੇ ਤੇ ਉਹ ਆਪਣਾ weight set ਕਰ ਸਕ ਕਰ ਸਕਣ, ਕਿਉਂਕਿ ਬਹੁਤ ਜ਼ਿਆਦਾ ਇਹ weight ਦੀ ਪ੍ਰੋਬਲਮ ਹੁੰਦੀ ਆ ਤੇ weight ਦੇ ਨਾਲ ਜਿਹੜੇ ਸਾਡੀ ਮਤਲਬ ਬੋਡੀ ਆ ਤੇ ਉਹਦੇ ਵਿੱਚ ਵੀ ਕੋਈ ਨਾ ਕੋਈ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਆਪਣੀ ਬੋਡੀ ਦਾ ਤੇ ਬਾਕੀ ਮੈਂ ਉਹਦੇ ਵਿੱਚ ਵੀਡੀਓ ਦੇ ਵਿੱਚ ਪਿੱਛੇ ਤੁਹਾਨੂੰ ਸਾਰੀ ਜਾਣਕਾਰੀ ਦੇਤੀ ਆ। ਸੋ ਤੁਸੀਂ ਜ਼ਰੂਰ weight ਜੇ ਘੱਟ ਕਰਨਾ ਚਾਹੁੰਦੇ ਹੋ ਤਾਂ ਇਹ ਡਰਿੰਕ ਟਰਾਈ ਕਰਿਓ, ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲ ਜਾਏਗਾ। ਤੇ ਜੇ ਮੇਰੀ ਥੋੜੀ ਜਿਹੀ ਵੀ ਵੀਡੀਓ ਸੋਹਣੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤੇ ਪਲੀਜ਼ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਾਇਆ ਕਰੋ ਤੇ ਲਾਈਕ ਵੀ ਜ਼ਰੂਰ ਕਰਿਆ ਕਰੋ। ਜਿਹੜੇ ਕਮੈਂਟ ਕਰਦੇ ਆ, ਲਾਈਕ ਵੀ ਜ਼ਰੂਰ ਨਾਲ ਕਰਿਆ ਕਰੋ ਜੀ। ਤੇ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ ਤੇ ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ। ਸੋ ਮਿਹਨਤ ਦੇਖਿਆ ਕਰੋ, ਇਹ ਨਾ ਦੇਖੋ ਕਿ ਵੀਡੀਓ ਦੀ ਕੁਆਲਿਟੀ ਕਿਵੇਂ ਦੀ ਆ, ਹਨਾ, ਤੇ ਜਿਹੜਾ ਬੋਲਦਾ ਬੰਦਾ ਉਹ ਕਿਵੇਂ ਦਾ। ਸੋ ਵੀਡੀਓ ਦੀ ਮਿਹਨਤ ਮਿਹਨਤ ਕਿੰਨੀ ਲੱਗਦੀ ਆ। ਤੇ ਸੋ ਆਪਾਂ ਨੱਚਣ ਟੱਪਣ ਵਾਲਿਆਂ ਨੂੰ ਤਾਂ ਬਹੁਤ ਹਨਾ ਮਤਲਬ ਪ੍ਰਮੋਟ ਕਰਦੇ ਆ ਜਾਂ ਉਹਨਾਂ ਨੂੰ ਆਪਾਂ ਮਤਲਬ ਉਹ ਕਹਿੰਦੇ ਆ ਨਾ ਸਪੋਰਟ ਕਰਦੇ ਆ, ਤੇ ਸਾਡੇ ਵਰਗਿਆਂ ਨੂੰ ਵੀ, ਕਿਉਂਕਿ ਆਪਾਂ ਤਾਂ ਨੋਰਮਲ ਸਾਰਿਆਂ ਦੇ ਵਿੱਚ ਬਹਿਣ ਵਾਲੀਆਂ ਵੀਡੀਓ ਲੈ ਕੇ ਆਉਂਦੇ ਆ, ਬਹਿ ਕੇ ਸਾਰਿਆਂ ਦੇ ਵਿੱਚ ਬਹਿ ਕੇ ਵੇਖਣ ਵਾਲੀਆਂ ਵੀਡੀਓ ਲੈ ਕੇ ਆਉਂਦੇ ਆ। ਸੋ ਜ਼ਰੂਰ ਸਾਡੀ ਵੀਡੀਓ ਵਾਚ ਕਰਿਆ ਕਰੋ ਤੇ ਸੋ ਮਿਲਦੇ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਸੋ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।